ਦੋਸਤੋ, ਕ੍ਰਿਕਟ ਕੱਪ ਹੈ ਜਿਹੜਾ ਉਹ ਹੋ ਚੁੱਕਿਆ ਦੁਬਈ ਦੀ ਧਰਤੀ ਦੇ ਉੱਤੇ। ਹਿੰਦੁਸਤਾਨ ਤੇ ਪਾਕਿਸਤਾਨ ਦਾ ਮੈਚ ਹੋਇਆ, ਆਪਾਂ ਸਾਰਿਆਂ ਨੇ ਵੇਖਿਆ ਤੇ ਉਹਦੇ ਵਿੱਚ ਭਾਰਤ ਜਿੱਤ ਗਿਆ। ਭਾਰਤ ਨੂੰ ਜਿੱਤਣ ਦੀਆਂ ਮੁਬਾਰਕਾਂ। ਪਾਕਿਸਤਾਨ ਨੂੰ ਮੈਂ ਇਹ ਕਹਿਣਾ ਚਾਹੁੰਦਾ ਆਪਣੇ ਵੱਲੋਂ ਕਿ ਖੇਡ ਹਾਰ ਜਾਣ ਦਾ ਨਾਮ ਹਾਰ ਨਹੀਂ, ਹਿੰਮਤ ਹਾਰ ਜਾਣ ਦਾ ਨਾਮ ਹਾਰ ਹੁੰਦਾ ਹੈ। ਸਾਡਾ ਗੁਆਂਢੀ ਮੁਲਕ ਹੈ ਤੇ ਗੁਆਂਢੀਆਂ ਨਾਲ ਸਾਡੇ ਜਿਹੜੇ ਸਬੰਧ ਹੈਗੇ, ਉਹ ਬਿਲਕੁਲ ਸੁਖਾਵੇਂ ਹੋਣੇ ਚਾਹੀਦੇ ਨੇ। ਸਿਆਣੇ ਲੋਕ ਇਹ ਵੀ ਕਹਿੰਦੇ ਆ ਕਿ ਗੁਆਂਢ ਦੇ ਵਿੱਚ ਬੈਰ ਵਿਰੋਧ ਸਾਨੂੰ ਵਧਾਉਣਾ ਵੀ ਨਹੀਂ ਚਾਹੀਦਾ, ਪਰ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ, ਦੁਰਘਟਨਾਵਾਂ ਵਾਪਰ ਜਾਂਦੀਆਂ, ਜਿਹਦੇ ਕਰਕੇ ਨਫ਼ਰਤਾਂ ਦੇ ਵਿੱਚ ਵਾਧਾ ਹੁੰਦਾ ਹੈ। ਤੇ ਜੇ ਤਾਂ ਕੋਈ ਜ਼ਰੂਰੀ ਹੋਵੇ, ਸਾਨੂੰ ਕਿਸੇ ਗੱਲ ਦਾ ਜਵਾਬ ਦੇਣਾ ਬਣਦਾ ਹੋਵੇ ਤੇ ਦੇਣਾ ਚਾਹੀਦਾ ਹੈ, ਕੋਈ ਇਹਦੇ 'ਚ ਮਾੜੀ ਗੱਲ ਨਹੀਂ ਹੈ। ਪਰ ਜੇ ਖਾਮਖਾ ਅਸੀਂ ਕੁੜੱਤਣ ਨਫ਼ਰਤਾਂ ਵਧਾਈਏ ਤਾਂ ਇਹ ਬਹੁਤੀ ਚੰਗੀ ਗੱਲ ਨਹੀਂ ਹੁੰਦੀ, ਖਾਸ ਕਰਕੇ ਗੁਆਂਢ ਦੇ ਵਿੱਚ। ਤਾਂ ਅਸੀਂ ਦੇਖਦੇ ਹਾਂ ਕਿ ਕ੍ਰਿਕਟ ਮੈਚ ਹੋਇਆ, ਕ੍ਰਿਕਟ ਮੈਚ ਦੇ ਦੌਰਾਨ ਕਿ ਖਿਡਾਰੀਆਂ ਨੇ, ਪਾਕਿਸਤਾਨ ਵਾਲਿਆਂ ਨੇ ਵੀ ਤੇ ਸਾਡੇ ਹਿੰਦੁਸਤਾਨ ਵਾਲਿਆਂ ਨੇ ਵੀ ਇੱਕ ਦੂਜੇ ਨਾਲ ਹੱਥ ਨਹੀਂ ਮਿਲਾਏ ਹੈਗੇ ਤੇ ਆਪਣੀ ਬਾਡੀ ਲੈਂਗੁਏਜ ਦੇ ਰਾਹੀਂ, ਯਾਨੀ ਆਪਣੀ ਸਰੀਰਕ ਭਾਸ਼ਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਰਾਹੀਂ ਵੀ ਇੱਕ ਦੂਜੇ ਨੂੰ ਇਹੋ ਜਿਹੇ ਇਸ਼ਾਰੇ ਕੀਤੇ ਜਿਹਦੇ ਨਾਲ ਮਤਲਬ ਉਹ ਇੱਕ ਦੂਜੇ ਨੂੰ ਨਫ਼ਰਤ ਵਧਾਉਣ ਵਾਲੇ, ਇਹ ਅਖਬਾਰਾਂ ਦੇ ਵਿੱਚ ਚਰਚਾ ਇਸ ਗੱਲ ਦੀ। ਤੇ ਇਹ ਜਦੋਂ ਅਸੀਂ ਖਿਡਾਰੀਆਂ ਦੀ ਗੱਲ ਕਰਦੇ ਹਾਂ ਨਾ ਕਿ ਖਿਡਾਰੀਆਂ ਨੇ ਇਹ ਕੀਤਾ, ਤਾਂ ਇਹ ਗੱਲ ਹੋਰ ਵੀ ਸਾਨੂੰ ਚੁੱਭਦੀ ਹੈ। ਰਾਜਨੀਤਿਕ ਇਹ ਬੰਦੇ ਗੱਲ ਗੱਲਾਂ ਕਰਨ ਤੇ ਗੱਲ ਸਾਨੂੰ ਸਮਝ ਆਉਂਦੀ ਹੈ ਵੀ ਰਾਜਨੀਤਿਕ ਬੰਦਿਆਂ ਦੇ ਆਪਦੇ ਮਫਾਦ ਹੁੰਦੇ ਆ, ਉਧਰਲਿਆਂ ਨੇ ਵੀ ਤੇ ਇੱਧਰਲਿਆਂ ਨੇ ਵੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਕੇ, ਕੁੜੱਤਣ ਕਾਇਮ ਕਰਕੇ ਆਪਣੀਆਂ ਕੁਰਸੀਆਂ ਕਾਇਮ ਕਰਨੀਆਂ ਹੁੰਦੀਆਂ ਜਾਂ ਕੁਛ ਹੋਰ ਇਹਨਾਂ ਦੇ ਮਤਲਬ ਹੁੰਦੇ ਹੈਗੇ ਇਹਨਾਂ ਗੱਲਾਂ ਦੇ। ਪਰ ਜੇ ਖਿਡਾਰੀ ਇਹਨਾਂ ਗੱਲਾਂ ਤੇ ਉਤਰ ਆਏ ਵੀ ਖਿਡਾਰੀਆਂ ਦੇ ਵਿੱਚ ਵੀ ਨਫ਼ਰਤ ਚਲੀ ਗਈ, ਕਲਾਕਾਰਾਂ ਦੇ ਵਿੱਚ ਵੀ ਨਫ਼ਰਤ ਚਲੀ ਗਈ, ਤਾਂ ਫਿਰ ਇਹ ਚਿੰਤਾ ਦਾ ਵਿਸ਼ਾ ਹੈ, ਇਹਦੇ ਬਾਰੇ ਸੋਚਣਾ ਬਣਦਾ ਹੈ। ਤੇ ਖਿਡਾਰੀਆਂ ਨੂੰ ਤਾਂ ਸਭ ਤੋਂ ਪਹਿਲਾਂ ਸਬਕ ਹੀ ਜਿਹੜੇ ਸਾਡੇ ਕੋਚ ਹੁੰਦੇ ਨੇ, ਜਿਹੜੇ ਸਾਡੇ ਕੋਚਿੰਗ ਦੇਣ ਵਾਲੇ ਜਾਂ ਟੀਮਾਂ ਨੂੰ ਤਿਆਰ ਕਰਨ ਵਾਲੇ ਜਿਹੜੇ ਲੋਕ ਹੁੰਦੇ ਨੇ, ਉਹ ਪਹਿਲਾ ਸਬਕ ਇਹ ਦਿੰਦੇ ਨੇ ਕਿ ਅਸੀਂ ਖੇਡ ਨੂੰ ਖੇਡ ਦੀ ਭਾਵਨਾ ਨਾਲ ਹੀ ਖੇਡਾਂਗੇ, ਇੱਥੇ ਕੋਈ ਨਫ਼ਰਤ ਨਹੀਂ ਹੋਏਗੀ ਤੇ ਅਸੀਂ ਵਿਰੋਧੀਆਂ ਦੇ ਨਾਲ ਪਿਆਰ ਦੀ ਭਾਵਨਾ ਨਾਲ ਖੇਡਾਂਗੇ, ਉਹਨਾਂ ਨੂੰ ਕੋਈ ਨਫ਼ਰਤ ਨਹੀਂ ਦੇਵਾਂਗੇ, ਕੋਈ ਸੱਟ ਫੇਟ ਨਹੀਂ ਮਾਰਾਂਗੇ। ਤੇ ਇਸ ਤਰ੍ਹਾਂ ਦੀਆਂ ਗੱਲਾਂ, ਸਪੋਰਟਸਮੈਨਸ਼ਿਪ, ਯਾਨੀ ਸਪੋਰਟਸਮੈਨਸ਼ਿਪ ਸਾਨੂੰ ਸਿਖਾਈ ਜਾਂਦੀ ਹੈ, ਖੇਡ ਦੀ ਭਾਵਨਾ ਕਿ ਇੱਕ ਦੂਜੇ ਨਾਲ ਹੱਥ ਮਿਲਾਉਣਾ, ਪਿਆਰ ਕਰਨਾ, ਜੱਫੀ ਪਾਉਣੀ। ਅਸੀਂ ਕਬੱਡੀ ਖੇਡਦੇ ਖਿਡਾਰੀਆਂ ਨੂੰ ਦੇਖਦੇ ਹਾਂ ਕਿ ਰੇਡਰ ਜਦੋਂ ਜਾਂਦਾ ਹੈ ਰੇਡ ਪਾਉਣ ਵਾਸਤੇ, ਜਾਫੀ ਜੇ ਤਕੜਾ ਹੋਵੇ ਨਾ, ਰੇਡਰ ਨੂੰ ਰੱਖ ਲਵੇ ਉਧਰ, ਉਹ ਤੋਂ ਨੰਬਰ ਲੈ ਲਵੇ, ਤੇ ਚੰਗਾ ਰੇਡਰ ਜਿਹੜਾ ਹੁੰਦਾ ਉਹਨੂੰ ਥਾਪੀ ਦਿੰਦਾ ਵੀ ਤੂੰ ਮੈਨੂੰ ਰੱਖ ਲਿਆ, ਤੂੰ ਮੈਨੂੰ ਜਿੱਤ ਲਿਆ, ਉਹਨੂੰ ਥਾਪੀ ਦੇ ਕੇ ਆਉਂਦਾ। ਇਹ ਅਸੀਂ ਖੇਡ ਦੇ ਮੈਦਾਨਾਂ ਦੇ ਵਿੱਚ ਦੇਖਦੇ ਹਾਂ, ਇਹੀ ਵੱਡਾਪਣ ਹੁੰਦਾ ਹੈ, ਇਹੀ ਸਪੋਰਟਸਮੈਨਸ਼ਿਪ ਹੁੰਦੀ ਹੈ। ਪਰ ਇੱਥੇ ਜੇ ਖੇਡਾਂ ਰਾਹੀਂ ਵੀ ਰਾਜਨੀਤੀ ਕੀਤੀ ਜਾਵੇ ਤਾਂ ਬਹੁਤੇ ਲੋਕ ਤਾਂ ਹਿੰਦੁਸਤਾਨ ਦੇ ਇਸ ਗੱਲ ਦੇ ਹੱਕ 'ਚ ਹੀ ਨਹੀਂ ਸੀਗੇ ਕਿ ਇਹ ਮੈਚ ਖੇਡਿਆ ਜਾਵੇ।
ਪਰ ਕਿਉਂਕਿ ਵੱਡਿਆਂ ਦਾ ਹੱਥ ਸੀ ਇਹਦੇ ਵਿੱਚ, ਇਹਦੇ ਉੱਤੇ ਕਰੋੜਾਂ ਦੇ ਪੈਸੇ ਲੱਗੇ ਹੁੰਦੇ ਨੇਗੇ, ਕਰੋੜਾਂ ਦਾ ਕਾਰੋਬਾਰ ਹੈ, ਕ੍ਰਿਕਟ ਦੇ ਮੈਚ ਹੈ ਜਿਹੜੇ, ਇੱਥੋਂ ਕਮਾਈ ਹੁੰਦੀ ਹੈ ਕਈ ਲੋਕਾਂ ਨੂੰ, ਅਤੇ ਇਸ ਕਰਕੇ ਇਹ ਮੈਚ ਕਰਵਾਇਆ ਵੀ ਗਿਆ। ਲੋਕਾਂ ਦੀਆਂ ਭਾਵਨਾਵਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ। ਹਿੰਦੁਸਤਾਨ ਦੇ ਬਹੁਤੇ ਲੋਕ ਤਾਂ ਚਾਹੁੰਦੇ ਸੀ ਇਹ ਮੈਚ ਹੋਣਾ ਨਹੀਂ ਚਾਹੀਦਾ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਉਹ ਕੁੜੱਤਣ ਪਈ ਸੀਗੀ, ਜਿਹੜੀ ਕੁੜੱਤਣ ਭਾਵੇਂ ਰਾਜਨੀਤਿਕ ਕਾਰਨਾਂ ਕਰਕੇ ਪੈਦਾ ਹੋਈ ਸੀ ਕਿ ਸਾਡੇ ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ ਪਹਿਲਗਾਮ ਦੇ ਨੇੜੇ ਬੈਸਰਨ ਘਾਟੀ ਦੇ ਵਿੱਚ ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਜਿਹੜੀ ਘਟਨਾ ਵਾਪਰੀ ਸੀ ਕਿ ਛੱਬੀ ਸਤਾਈ ਨਿਰਦੋਸ਼ ਲੋਕ ਹੈ ਜਿਹੜੇ ਉਹ ਮਾਰ ਦਿੱਤੇ ਗਏ ਸੀਗੇ ਅੱਤਵਾਦੀਆਂ ਵੱਲੋਂ। ਉਹ ਅੱਤਵਾਦੀ ਕੌਣ ਸੀ, ਕਿੱਧਰੋਂ ਆਏ ਸੀ, ਕਿਵੇਂ ਸੀ, ਉਹਦੇ ਬਾਰੇ ਵੀ ਭੰਬਲ ਭੂਸਾ ਬਣਿਆ ਹੋਇਆ। ਪਰ ਉਹ ਕੁੜੱਤਣ ਸੀ ਜਿਹੜੀ, ਉਹਦਾ ਕਾਰਨ ਪਾਕਿਸਤਾਨ ਫਿਰ ਨਿਸ਼ਾਨਾ ਬਣਿਆ, ਪਾਕਿਸਤਾਨ ਦੇ ਉੱਤੇ ਹਮਲਾ ਵੀ ਹੋਇਆ, ਪਾਕਿਸਤਾਨ ਨੇ ਸਾਡੇ ਉੱਤੇ ਵੀ ਮੋੜਵਾਂ ਜਵਾਬ ਕੀਤਾ, ਅਤੇ ਉਹ ਨਫ਼ਰਤ ਸੀ ਜਿਹੜੀ ਇੱਥੋਂ ਤੱਕ ਵਧੀ ਹੋਈ ਸੀਗੀ ਕਿ ਲੋਕ ਚਾਹੁੰਦੇ ਸੀਗੇ ਕਿ ਕੋਈ ਕਿਸੇ ਕਿਸਮ ਦਾ ਮੈਚ ਨਾ ਹੋਵੇ, ਪਰ ਉਹ ਮੈਚ ਹੋਇਆ। ਹਾਲਾਂਕਿ ਇਸ ਤੋਂ ਪਹਿਲਾਂ ਇੱਕ ਸਾਡਾ ਕਲਾਕਾਰ ਹੈ ਦਲਜੀਤ ਦੁਸਾਂਝ, ਉਹਦੀ ਫਿਲਮ ਆਈ ਸੀ, ਉਹਨੇ ਇੱਕ ਇਹ ਇਹ ਘਟਨਾ ਵਾਪਰ ਤੋਂ ਆਹ ਜਿਹੜੀ ਬੈਸਰਨ ਘਾਟੀ ਦੇ ਵਿੱਚ ਘਟਨਾ ਵਾਪਰੀ ਹੈ ਨਾ, ਕਤਲ ਕੀਤੇ ਗਏ ਛੱਬੀ ਸਤਾਈ ਲੋਕ, ਇਹ ਤੋਂ ਪਹਿਲਾਂ ਦਲਜੀਤ ਦੁਸਾਂਝ ਨੇ ਇੱਕ ਫਿਲਮ ਬਣਾਈ ਸੀਗੀ। ਉਹ ਫਿਲਮ ਦੇ ਵਿੱਚ ਜਿਹੜੀ ਲੇਡੀ ਐਕਟਰ ਹੈਗੀ ਆ ਹਾਨੀਆ, ਉਹ ਪਾਕਿਸਤਾਨ ਦੀ ਹੈ ਕੁੜੀ, ਉਹਨੇ ਦਲਜੀਤ ਦੇ ਨਾਲ ਕੰਮ ਕੀਤਾ। ਉਹਦੀ ਫਿਲਮ ਇੱਥੇ ਭਾਰਤ ਦੇ ਵਿੱਚ ਰਿਲੀਜ਼ ਹੀ ਨਹੀਂ ਹੋਣ ਦਿੱਤੀ ਗਈ। ਕਿਉਂ? ਕਿਉਂਕਿ ਇਹਦੇ ਵਿੱਚ ਪਾਕਿਸਤਾਨੀ ਐਕਟਰੈਸ ਕੰਮ ਕਰ ਰਹੀ ਹੈਗੀ, ਪਾਕਿਸਤਾਨੀ ਅਦਾਕਾਰਾ ਕੰਮ ਕਰ ਰਹੀ ਹੈ, ਅਸੀਂ ਇਹੋ ਜਿਹੀ ਫਿਲਮ ਨਹੀਂ ਚੱਲਣ ਦੇਣੀ। ਅਤੇ ਉਹ ਦਲਜੀਤ ਹੈ ਜਿਹੜਾ, ਕਿਉਂਕਿ ਉਹਦੇ ਕਿੰਨੇ ਖਰਚੇ ਹੋਏ ਹੁੰਦੇ ਨੇ, ਕਿੰਨਾ ਉਹਨੇ ਬੜੇ ਵਾਸਤੇ ਪਾਏ ਆ ਵੀ ਇਹ ਤਾਂ ਪਹਿਲਾਂ ਦੀ ਬਣੀ ਹੋਈ ਹੈ, ਅਤੇ ਨਾਲੇ ਕਲਾਕਾਰਾਂ ਦੇ ਵਿੱਚ ਤਾਂ ਇਹ ਨਫ਼ਰਤਾਂ ਹੁੰਦੀਆਂ ਹੀ ਨਹੀਂ ਹੈਗੀਆਂ ਬਿਲਕੁਲ ਹੀ। ਕਲਾਕਾਰ ਹੋਣ, ਖਿਡਾਰੀ ਹੋਣ, ਹੋਰ ਫੀਲਡ ਦੇ ਲੋਕ ਹੋਣ, ਵਪਾਰੀ ਹੋਣ, ਇਹ ਤਾਂ ਰਾਜਨੀਤਿਕ ਲੋਕਾਂ ਦੇ ਮੁੱਦੇ ਹੁੰਦੇ ਆ ਕਿ ਤੁਸੀਂ ਨਜਿੱਠੋ। ਪਰ ਇਹ ਗੱਲ ਅਸੀਂ ਦੇਖਦੇ ਹਾਂ ਕਿ ਕਲਾਕਾਰਾਂ ਨੂੰ ਵੀ ਨਫ਼ਰਤ ਦੀ ਨਿਗਾਹ ਨਾਲ, ਚਾਹੇ ਉਹ ਹਾਨੀਆਂ ਹੈਗੀ ਹੈ ਪਰਲੇ ਦੇਸ਼ ਆ ਸਾਡਾ ਕੰਡਿਆਲੀ ਤਾਰ ਟੱਪ ਕੇ ਪਰਲੇ ਪਾਸੇ, ਫਿਰੋਜ਼ਪੁਰ ਦੇ ਪਰਲੇ ਪਾਸੇ ਪਾਕਿਸਤਾਨ ਹੈਗਾ, ਤਾਂ ਉਸ ਕੁੜੀ ਨੂੰ ਵੀ ਕਿ ਉਹਨੇ ਰੋਲ ਕੀਤਾ ਦਲਜੀਤ ਦੁਸਾਂਝ ਦੇ ਨਾਲ, ਸਾਡੇ ਕਲਾਕਾਰ ਦੇ ਨਾਲ, ਅਸੀਂ ਉਹ ਫਿਲਮ ਨਹੀਂ ਚੱਲਣ ਦਿਆਂਗੇ। ਪਰ ਮੈਚ ਹੋਇਆ, ਔਰ ਮੈਚ ਰਾਹੀਂ ਵੀ ਫਿਰ ਜਿਹੜਾ ਸੁਨੇਹਾ ਦਿੱਤਾ ਗਿਆ ਉਹ ਨਫ਼ਰਤਾਂ ਵਾਲੇ ਇਸ਼ਾਰੇ, ਹੱਥ ਨਾ ਮਿਲਾਉਣਾ, ਇਹ ਵੀ ਜਿਹੜੇ ਹੈਗੇ ਆ ਸਪੋਰਟਸਮੈਨਸ਼ਿਪ ਨੂੰ ਥੱਲੇ ਡੇਗਦਾ ਹੈਗਾ। ਅਤੇ ਕਈ ਸਿਆਣੇ ਲੋਕ ਤਾਂ ਇਹ ਕਹਿੰਦੇ ਆ ਕਿ ਕ੍ਰਿਕਟ ਹਾਰ ਗਈ ਹੈ, ਨਫ਼ਰਤ ਜਿੱਤੀ ਹੈ, ਇੱਥੇ ਕ੍ਰਿਕਟ ਹਾਰੀ ਹੈ ਅਸਲ ਦੇ ਵਿੱਚ। ਇਹ ਸਾਰਾ ਕੁਛ ਸਾਨੂੰ ਦੇਖਣ ਨੂੰ ਮਿਲਿਆ ਹੈਗਾ। ਅਤੇ ਜਿਹੜੀ ਟਰੋਫੀ ਸਾਨੂੰ ਮਿਲਣੀ ਸੀਗੀ, ਉਹ ਟਰੋਫੀ ਦੇਣੀ ਸੀ ਉਹਨੇ ਜਿਹੜਾ ਕਿ ਏਸ਼ੀਅਨ ਕੌਂਸਲ ਦਾ ਚੇਅਰਮੈਨ ਹੈਗਾ ਮੋਹਸਿਨ ਨਕਵੀ, ਉਹ ਜਿਹੜਾ ਪਾਕਿਸਤਾਨ ਦੇ ਵਿੱਚ ਮੰਤਰੀ ਵੀ ਹੈ, ਪਾਕਿਸਤਾਨ ਕ੍ਰਿਕਟ ਬੋਰਡ ਦਾ ਵੀ ਚੇਅਰਮੈਨ ਹੈ ਅਤੇ ਏਸ਼ੀਅਨ ਕੌਂਸਲ ਜਿਹੜੀ ਕ੍ਰਿਕਟ ਜਿਹੜੀ ਹੈਗੀ ਉਹਦਾ ਵੀ ਚੇਅਰਮੈਨ ਹੈ, ਉਹਨੇ ਟਰੋਫੀ ਦੇਣੀ ਸੀ। ਉਹ ਕਿਉਂਕਿ ਪਾਕਿਸਤਾਨੀ ਹੈ ਜੀ, ਪਾਕਿਸਤਾਨ ਦੇ ਇਹਨਾਂ ਮੰਤਰੀਆਂ ਨੇ, ਉੱਥੋਂ ਦੀ ਸਰਕਾਰ ਨੇ ਸਾਡੇ ਖਿਲਾਫ ਲੜਾਈ ਛੇੜੀ ਸੀ, ਅਸੀਂ ਕਹਿੰਦੇ ਹੁਣ ਇਹਦੇ ਹੱਥੋਂ ਇਹ ਟਰੋਫੀ ਵੀ ਨਹੀਂ ਲੈਣੀ ਹੈਗੀ ਗੀ। ਉਹ ਟਰੋਫੀ ਨਹੀਂ ਲਈ ਹੈਗੀ ਅਤੇ ਅਖਬਾਰਾਂ ਨੇ ਲਿਖਿਆ ਉਹ ਟਰੋਫੀ ਲੈ ਕੇ ਵਾਪਸ ਚਲਾ ਗਿਆ ਉਹ। ਜਾਣੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੈਗਾ ਇਸ ਕ੍ਰਿਕਟ ਦੇ ਮੈਚ ਰਾਹੀਂ, ਇਹ ਕੋਈ ਸ਼ੁਭ ਸ਼ਗਨ ਨਹੀਂ ਹੈਗਾ, ਇਹ ਚੰਗੀ ਗੱਲ ਨਹੀਂ ਹੈਗੀ। ਖਿਡਾਰੀਆਂ ਨੂੰ ਖੇਡ ਦੀ ਭਾਵਨਾ ਨਾਲ, ਸਪੋਰਟਸਮੈਨਸ਼ਿਪ ਦੇ ਨਾਲ ਹੀ ਇੱਕ ਦੂਜੇ ਦੇ ਨੇੜੇ ਜਾਣਾ ਚਾਹੀਦਾ, ਇੱਕ ਦੂਜੇ ਨਾਲ ਖੇਡਣਾ ਚਾਹੀਦਾ, ਇੱਕ ਦੂਜੇ ਨਾਲ ਪਿਆਰ ਵਧਾਉਣਾ ਚਾਹੀਦਾ। ਇਸੇ ਤਰ੍ਹਾਂ ਕਲਾਕਾਰ ਨੇ, ਚਾਹੇ ਪਾਕਿਸਤਾਨੀ ਕੁੜੀ ਨੇ ਸਾਡੇ ਦਲਜੀਤ ਨਾਲ, ਜਿਹੜਾ ਸਾਡੇ ਕ ਪੰਜਾਬ ਦਾ ਕਲਾਕਾਰ ਹੈ ਦੋਸਾਂਝ ਪਿੰਡ ਦਾ, ਉਹਦੇ ਨਾਲ ਉਹਨੇ ਕੰਮ ਕਰ ਲਿਆ, ਉਹਦੀ ਫਿਲਮ ਹੈ ਜਿਹੜੀ ਉਹ ਚੱਲਣ ਦੇਣੀ ਚਾਹੀਦੀ ਸੀ, ਕਿੱਡੀ ਕੁ ਗੱਲ ਹੈ ਇਹ। ਪਰ ਇਹ ਸਾਰਾ ਕੁਛ ਇੱਥੇ ਵਾਪਰਿਆ। ਤਾਂ ਸਾਨੂੰ ਇਹਨਾਂ ਘਟਨਾਵਾਂ ਤੋਂ ਸਬਕ ਸਿੱਖ ਕੇ ਕਿ ਰਾਜਨੀਤਿਕ ਬੰਦੇ ਹੈ ਅਤੇ ਉਹ ਜਿਹੜੇ ਮੁੱਦੇ ਹੁੰਦੇ ਆ ਉਹਨਾਂ ਦੇ, ਉਹ ਆਪਣੇ ਪੱਧਰ ਦੇ ਉੱਤੇ, ਉਹ ਕੌਮੀ ਕੌਮਾਂਤਰੀ ਪੱਧਰ ਦੇ ਉੱਤੇ ਕਿਵੇਂ ਮਰਜ਼ੀ ਨਜਿੱਠਣ, ਪਰ ਜੇ ਮਾਹੌਲ ਸੁਖਾਵਾਂ ਨਹੀਂ ਤਾਂ ਫਿਰ ਮੈਚ ਵੀ ਨਹੀਂ ਸੀ ਕਰਾਇਆ ਜਾਣਾ ਚਾਹੀਦਾ। ਜਦੋਂ ਮਾਹੌਲ ਸੁਖਾਵਾਂ ਹੁੰਦਾ ਉਦੋਂ ਮੈਚ ਕਰਾ ਲੈਂਦੇ। ਤਾਂ ਇਹ ਸਾਰਾ ਕੁਛ ਜਿਹੜਾ ਕੁਛ ਇੱਥੇ ਇਹਨਾਂ ਦਿਨਾਂ ਦੇ ਵਿੱਚ ਵਾਪਰਿਆ। ਅਤੇ ਇਹਦੇ ਨਾਲ ਹੀ ਜਿਹੜੀ ਗੱਲ ਹੋਰ ਆਪਾਂ ਨੋਟ ਕਰਦੇ ਹਾਂ ਕਿ ਦੋਨਾਂ ਬਾਰਡਰਾਂ ਦੇ ਉੱਤੇ, ਪੰਜਾਬ ਦਾ ਬਾਰਡਰ ਸਾਡਾ, ਆਪਾਂ ਤਾਂ ਪੰਜਾਬ ਦਾ ਬਾਰਡਰ ਹੈ, ਜੰਮੂ ਕਸ਼ਮੀਰ ਦਾ ਬਾਰਡਰ ਵੀ ਲੱਗਦਾ ਹੈ, ਇੱਧਰ ਰਾਜਸਥਾਨ ਦਾ ਬਾਰਡਰ ਵੀ ਲੱਗਦਾ, ਗੁਜਰਾਤ ਦਾ ਬਾਰਡਰ ਵੀ ਲੱਗਦਾ। ਪਰ ਅਸੀਂ ਪੰਜਾਬ ਦੇ ਬਾਰਡਰ ਦੇ ਉੱਤੇ ਦੇਖਦੇ ਹਾਂ ਕਿ ਦੋ ਥਾਵਾਂ ਦੇ ਉੱਤੇ ਪਰੇਡ ਹੁੰਦੀ ਹੈ, ਦੋਨਾਂ ਦੇਸ਼ਾਂ ਦੀ ਸਾਂਝੀ ਪਰੇਡ ਹੁੰਦੀ ਹੈ। ਤੜਕੇ ਵੇਲੇ, ਸਵੇਰ ਵੇਲੇ ਝੰਡਾ ਚੜ੍ਹਾਇਆ ਜਾਂਦਾ ਹੈ, ਕੌਮੀ ਝੰਡਾ ਚੜ੍ਹਾਉਂਦੇ ਨੇ ਦੋਨੋਂ ਦੇਸ਼ ਆਪੋ ਆਪਣਾ, ਅਤੇ ਸ਼ਾਮ ਵੇਲੇ ਸੂਰਜ ਛਿਪਦੇ ਨਾਲ ਹੀ ਉਹ ਕੌਮੀ ਝੰਡੇ ਲਾਹ ਲਏ ਜਾਂਦੇ ਨੇਗੇ। ਇਹ ਵਾਹਗਾ ਬਾਰਡਰ ਜਿਹੜਾ ਅੰਮ੍ਰਿਤਸਰ, ਉੱਥੇ ਵੀ ਹੁੰਦਾ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁਸੈਨੀ ਵਾਲੇ ਵੀ ਹੁੰਦਾ। ਉੱਥੇ ਵੀ ਜਿਹੜੀ ਪਰੇਡ ਹੁੰਦੀ ਹੈ, ਆਪਾਂ ਵੇਖਦੇ ਹਾਂ ਕਿ ਉਹਨਾਂ ਪਰੇਡ ਕਰਨ ਵਾਲੇ ਜਿਹੜੇ ਸਾਡੇ ਇੱਧਰਲੇ ਬੀ ਐਸ ਐਫ ਵਾਲੇ ਨੌਜਵਾਨ ਨੇ ਜਾਂ ਉੱਧਰਲੇ ਪਾਕਿਸਤਾਨ ਦੇ ਜਿਹੜੇ ਰੇਂਜਰ ਹੁੰਦੇ ਨੇਗੇ, ਉਹਨਾਂ ਦੇ ਜਿਹੜੇ ਸੁਰੱਖਿਆ ਦਸਤਿਆਂ ਦੇ ਵਿੱਚ ਕੰਮ ਕਰਦੇ ਜਿਹੜੇ ਲੋਕ ਨੇ, ਉਹ ਕਿਵੇਂ ਆਪਣੀ ਬਾਡੀ ਲੈਂਗੁਏਜ ਦੇ ਰਾਹੀਂ ਇੱਕ ਦੂਜੇ ਨੂੰ ਹਿੱਕ ਕੱਢ ਕੇ ਵਿਖਾਉਂਦੇ ਨੇ, ਕਦੇ ਮੁੱਛ ਦੇ ਉੱਤੇ ਹੱਥ ਫੇਰਦੇ ਨੇ, ਕਦੇ ਉਹ ਲਲਕਰਾ ਜਿਹਾ ਮਾਰਦੇ ਨੇ, ਕਦੇ ਕਿਵੇਂ। ਅਤੇ ਫਿਰ ਜਦੋਂ ਸਾਡੇ ਵਾਲੇ ਪਾਸਿਓਂ ਕਦੇ ਐਂ ਹਿੱਕ ਚੌੜੀ ਕਰਕੇ ਐਂ ਕੀਤਾ ਜਾਂਦਾ ਤਾਂ ਫਿਰ ਸਾਡੇ ਵਾਲੇ ਤਾੜੀਆਂ ਮਾਰ ਦਿੰਦੇ ਨੇ, ਜਦੋਂ ਉਹ ਕਰਦੇ ਨੇ ਫਿਰ ਪਾਕਿਸਤਾਨ ਵਾਲੇ ਤਾੜੀਆਂ ਮਾਰਦੇ ਨੇ। ਇਹ ਪਰੇਡ ਦੇ ਦੌਰਾਨ ਵੀ ਆਪਾਂ ਸਾਰਿਆਂ ਨੇ ਵੇਖਿਆ ਕਿ ਨਫ਼ਰਤ ਵਧਾਉਣ ਦਾ ਹੀ ਕੰਮ ਕੀਤਾ ਜਾਂਦਾ ਹੈ। ਇਹਨੂੰ ਵੀ ਕੋਈ ਐਸੀ ਪਰੇਡ ਬਣਾਇਆ ਜਾਵੇ ਜਿਹਦੇ ਨਾਲ ਪਿਆਰ ਵਧੇ, ਨਫ਼ਰਤ ਨਾ ਵਧੇ। ਘੱਟੋ ਘੱਟ ਜੇ ਪਿਆਰ ਨਹੀਂ ਵਧਾਉਣਾ ਤਾਂ ਨਫ਼ਰਤ ਵੀ ਨਾ ਵਧੇ। ਅਤੇ ਅਸੀਂ ਉਹ ਕੁੱਟ-ਕੁੱਟ ਕੇ ਨਫ਼ਰਤ ਇੰਨੀ ਮਨਾਂ ਦੇ ਵਿੱਚ ਭਰ ਦਿੰਦੇ ਹਾਂ ਕਿ ਫਿਰ ਜਿਹੜੇ ਉਹਦੇ ਨਤੀਜੇ ਸਾਨੂੰ ਭੁਗਤਣੇ ਪੈਂਦੇ ਹੈਗੇ। ਬਾਰਡਰਾਂ ਦੇ ਉੱਤੇ ਹੋ ਰਹੀ ਪਰੇ ਪਰੇਡ ਹੈ, ਇਹ ਸਾਡੇ ਮੈਚ ਹੋ ਰਹੇ ਨੇ, ਕਬੱਡੀ ਦੇ ਮੈਚ ਵੀ ਹੁੰਦੇ ਆ ਪਾਕਿਸਤਾਨ ਨਾਲ, ਕ੍ਰਿਕਟ ਦੇ ਮੈਚ ਵੀ ਹੁੰਦੇ ਹੈਗੇ, ਅਤੇ ਸਾਡੇ ਕਲਾਕਾਰ ਵੀ ਸਾਂਝੇ ਤੌਰ 'ਤੇ ਫਿਲਮਾਂ ਵੀ ਬਣਾਉਂਦੇ ਨੇ, ਨਾਟਕ ਕਰਦੇ ਨੇ। ਇੱਧਰਲੀਆਂ ਨਾਟਕ ਟੀਮਾਂ ਉੱਧਰ ਜਾ ਕੇ ਨਾਟਕ ਕਰਦੀਆਂ, ਉੱਧਰਲੀਆਂ ਟੀਮਾਂ ਅਜੋਕਾ ਥੀਏਟਰ ਲਾਹੌਰ ਵਾਲੇ ਇੱਧਰ ਸਾਡੇ ਇੱਧਰਲੇ ਪੰਜਾਬ 'ਚ ਵੀ ਆ ਕੇ ਨਾਟਕ ਕਰਦੇ ਨੇ, ਚੜ੍ਹਦੇ ਪੰਜਾਬ ਦੇ ਵਿੱਚ। ਅਤੇ ਕਲਾਕਾਰਾਂ ਦਾ ਤਾਂ ਕੋਈ ਵੈਰ ਵਿਰੋਧ ਨਹੀਂ ਹੁੰਦਾ, ਖਿਡਾਰੀਆਂ ਦਾ ਕੋਈ ਵੈਰ ਵਿਰੋਧ ਨਹੀਂ ਹੁੰਦਾ। ਅਤੇ ਇਸ ਕਰਕੇ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਸਾਡੇ ਰਾਜਨੀਤਿਕ ਬੰਦਿਆਂ ਨੂੰ ਇਹ ਸੋਚਣਾ ਚਾਹੀਦਾ। ਅਤੇ ਤੁਹਾਡੀ ਇਹਦੇ ਮਸਲੇ ਦੇ ਉੱਤੇ ਕੀ ਰਾਏ ਹੈ ਮੇਰੇ ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Meghraj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਵੀ ਬਣਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ।